ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਸੰਬੰਧਿਤ ਇੱਕ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਜਿਹੜੀ ਇਹ ਜਾਣਕਾਰੀ ਹੈ, ਇਹ ਸਪੈਸ਼ਲ ਈਟੀਟੀ ਕਾਡਰ ਵਾਸਤੇ ਆ। ਤੁਹਾਨੂੰ ਪਤਾ ਕਿ ਈਟੀਟੀ ਦੀਆਂ ਐਡਮਿਸ਼ਨਾਂ ਚੱਲ ਰਹੀਆਂ ਸੈਸ਼ਨ ਦੋ ਹਜ਼ਾਰ ਪੱਚੀ ਸਤਾਈ ਦੀਆਂ, ਤੇ ਪਹਿਲਾਂ ਤੁਹਾਨੂੰ ਬੀਏ ਕਰਨੀ ਪੈਂਦੀ ਹੈ। ਬੀਏ ਕਰਨ ਤੋਂ ਬਾਅਦ ਫਿਰ ਤੁਹਾਡਾ ਇੱਕ ਐਂਟਰੈਂਸ ਐਗਜ਼ਾਮ ਹੁੰਦਾ, ਫਿਰ ਜਾ ਕੇ ਤੁਹਾਡੀ ਡਾਈਟ ਜਾਂ ਕਿਸੇ ਕਾਲਜ ਦੇ ਵਿੱਚ ਈਟੀਟੀ ਦੀ admission ਹੋ ਜਾਂਦੀ ਹੈ। ਉਸੇ ਤਰ੍ਹਾਂ ਪਿਛਲੇ ਸਾਲ ਜਿਨ੍ਹਾਂ ਨੇ ਈਟੀਟੀ ਲਈ admission ਲਈ ਅਪਲਾਈ ਕੀਤਾ ਸੀ, ਤੇ ਉਹਨਾਂ ਦੇ admit card download ਹੋਣੇ ਸ਼ੁਰੂ ਹੋ ਗਏ ਆ, ਤੇ ਉਹ ਵਿਭਾਗ ਦੀ ਸਪੈਸ਼ਲ ਵੈਬਸਾਈਟ ਬਣੀ ਹੋਈ ਜਿਹੜੀ, ਉੱਥੇ ਜਾ ਕੇ ਡੀਐਲਐਡ ਦੀ, ਉੱਥੋਂ ਜਾ ਕੇ ਇਸ ਤਰ੍ਹਾਂ ਦੇ admit card download ਕਰ ਸਕਦੇ ਆ। ਚਾਹੇ ਤੁਸੀਂ ਕੈਫੇ ਤੋਂ ਕਢਾ ਲਿਓ ਤੇ ਚਾਹੇ ਤੁਸੀਂ ਆਪਦੇ ਫੋਨ ਦੇ ਵਿੱਚ ਪਹਿਲਾਂ download ਕਰਕੇ ਫਿਰ ਉੱਥੇ ਚਲੇ ਜਾਇਓ, ਦੋਨੇ ਹੀ ਚੀਜ਼ਾਂ ਹੋ ਸਕਦੀਆਂ। ਇਹਦੇ ਲਈ ਤੁਹਾਨੂੰ ਪਹਿਲਾਂ ਤਾਂ ਆਪਦੀ ਰਜਿਸਟ੍ਰੇਸ਼ਨ ਆਈਡੀ ਲੱਗੂਗੀ ਗਿਆਰਾਂ ਨੰਬਰ, ਗਿਆਰਾਂ ਅੰਕਾਂ ਦੀ। ਇਸ ਤੋਂ ਬਾਅਦ ਪਾਸਵਰਡ ਚਾਹੀਦਾ ਤੇ ਥੱਲੇ ਕੈਪਚਾ। ਇਹ ਤੁਹਾਨੂੰ ਸਾਰਾ ਕੁਝ ਕੈਫੇ ਵਾਲੇ ਦੱਸ ਹੀ ਦੇਣਗੇ। ਜਦੋਂ ਤੁਸੀਂ ਈਟੀਟੀ ਦੀ ਜਿਹੜਾ ਉਹ ਫਾਰਮ ਫਿਲ ਕੀਤਾ ਸੀ, ਤਾਂ ਉੱਥੇ ਤੁਹਾਨੂੰ ਇਹ ਰਜਿਸਟ੍ਰੇਸ਼ਨ ਆਈਡੀ ਦਿੱਤੀ ਹੋਊਗੀ, ਜਿਹੜੀ ਤੁਸੀਂ ਇਹ ਨਾਲ ਲੈ ਕੇ ਜਾਣੀ ਹੈ। ਆਪਦਾ admission ਫਾਰਮ ਉਹ ਨਾਲ ਲੈ ਜਿਓ, ਤਾਂ ਤੁਹਾਨੂੰ ਕੈਫੇ ਤੋਂ ਹੀ ਕੱਢ ਕੇ ਦੇ ਦੇਣਗੇ ਤੁਹਾਡਾ admit card. ਤੇ ਆਉਣ ਵਾਲੇ ਸਮੇਂ ਦੇ ਵਿੱਚ ਐਂਟਰੈਂਸ ਐਗਜ਼ਾਮ ਵੀ ਹੋਵੇਗਾ। ਸੋ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਐਜੂਕੇਸ਼ਨਲ ਡਿਪਾਰਟਮੈਂਟ ਨਾਲ ਸੰਬੰਧਿਤ ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ।